ਬਿੰਦੂ ਨਾ ਕਰੀ ਜੀ ਸਾਰੇ ਮੇਰੇ ਨਾਲ ਭਾਈ ਮਾੜੇ ਬਟਾ ਅੱਜ ਭਾਜ ਇਸ ਤਰ੍ਹਾਂ ਕਿ ਸਭੀ ਕਮੇ ਸਿੰਘ ਜੀ ਦੇ ਪੁੱਤ ਸਾਹਿਬ ਖਾਨੀ ਸਰ ਮਨਦੀਪ ਜੀ ਜਿਹੜਾ ਅੱਜ ਪਤੰਗ ਬਾਜ਼ੀ ਦੇ ਮੁਕਾਬਲੇ ਕਰਾਏਗਾ ਉਹ ਵੀ ਚਲੇ ਗਏ ਆ ਅੱਜ ਦਾ ਜੋ ਮੁਕਾਬਲਾ ਕਰਵਾਇਆ ਗਿਆ ਹੈ ਆ ਪਤੰਗ ਬਾਜ਼ੀ ਦਾ ਸਾਡੀ ਇੱਕ ਸੋਚ ਸੀ ਜੋ ਚੈਨਾ ਡੋਰ ਹੈ ਇਹ ਇੱਕ ਬਹੁਤ ਖਤਰਨਾਕ ਡੋਰ ਹੈ ਜਿਸ ਦੇ ਨਾਲ ਸਾਲੋਂ ਬੀਤੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਖਬਰਾਂ ਸੁਣਨ ਨੂੰ ਮਿਲੀਆਂ ਕਿ ਜਿਸ ਦੇ ਨਾਲ ਬਹੁਤ ਸਾਰੇ ਜਾਨੀ ਨੁਕਸਾਨ ਵੀ ਹੋ ਗਏ ਤਾਂ ਅਸੀਂ ਜਦੋਂ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਤੁਹਾਨੂੰ ਨਾਮ ਦਿੱਤੇ ਜਾਣਗੇ ਜਦੋਂ ਬੱਚੇ ਇੱਥੇ ਆਏ ਤਾਂ ਬੱਚਿਆਂ ਦੇ ਅਸੀਂ ਦੇਖਿਆ ਕਿ ਉਹਨਾਂ ਦੇ ਖੁੱਦਿਆਂ ਦੇ ਹੱਥ ਵੀ ਵੱਡੇ ਹੋਏ ਸੀ ਉਹ ਚੈਨਾ ਡੋਰ ਦਾ ਹੀ ਇੱਕ ਕਮਾਲ ਸੀ ਜੇਕਰ ਚੈਨਾ ਡੋਰ ਹੱਥ ਵੱਢ ਸਕਦੀ ਹੈ ਜੋ ਹਾਰਡ ਚੀਜ਼ ਹੁੰਦੀ ਹੈ ਤਾਂ ਸਾਡਾ ਗਲਾ ਬੜੀ ਸਪੀਡੀ ਵੱਡਿਆ ਜਾ ਸਕਦਾ ਤਾਂ ਪੰਛੀਆਂ ਨੂੰ ਵੀ ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਜੋ ਕਿ ਇੱਕ ਪੈਸੇ ਦੀ ਔਰ ਜਾਨੀਮਾਲ ਦੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਆ ਲਾਇੰਸ ਕਲੱਬ ਦੇ ਨਾਲ ਰਲ ਕੇ ਪ੍ਰਵਿੰਦਨਗਰ ਵਿਕਾਸ ਕਮੇਟੀ ਦੇ ਵਿੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜਿਸ ਦੇ ਨਾਲ ਅੱਜ ਦੀ ਰੇਡ ਦੇ ਵਿੱਚ ਸਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲਿਆ ਔਰ ਬੱਚਿਆਂ ਨੇ ਵੀ ਪ੍ਰਮ ਦਿੱਤਾ ਸਾਡੇ ਸਾਹਿਲ ਜੀ ਬੱਚਾ ਬਹੁਤ ਸਮਝਦਾਰ ਹੈ ਇਸ ਨੇ ਪ੍ਰਮ ਦਿੱਤਾ ਕਿ ਮੈਂ ਅੱਜ ਤੋਂ ਬਾਅਦ ਚੈਨਲ ਡੋਰ ਨਹੀਂ ਵਰਤਾਂਗਾ ਇਹ ਅੱਜ ਦੀ ਰੇਡ ਦੇ ਸੈਕਿੰਡ ਨੰਬਰ ਵੀ ਅਨਾਉਂਸ ਹੋਏ ਨੇ ਜਿਨ੍ਹਾਂ ਨੂੰ ਇਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ ਤਾਂ ਸਾਡੇ ਲਈ ਇੱਕ ਵੀ ਜਾਣ ਬੱਝ ਜਾਂਦੀ ਹੈ ਤਾਂ ਅਸੀਂ ਇਹ ਸਮਝਿਆ ਕਿ ਅਲਾਈਅੰਸ ਕਲੱਬ ਦੇ ਵੱਲੋਂ ਇਹ ਜਿਹੜਾ ਉਪਰਾਲਾ ਆ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਪੰਜਾਬ ਦੇ ਵਿੱਚ ਕੀ ਅਨਾਉਂਸ ਕਰਨ ਜਾ ਰਹੇ ਹਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਸੰਦੇਸ਼ ਹੈ ਕਿ ਜੋ ਚੈਨਾ ਡੋਰਦਾ ਹੈ ਇਸ ਦਾ ਵਿਰੋਧ ਕੀਤਾ ਜਾਵੇ ਤਾਂ ਪਤੰਗ ਉਡਾਣੀ ਚਾਹੀਦੀ ਹੈ ਅੱਜ ਅਸੀਂ ਇੱਥੇ ਬੱਚਿਆਂ ਨੂੰ ਜੋ ਸਾਹੇ ਦਿੱਤਾ ਯਾਰ ਅਸੀਂ ਡਿਫੈਂਸ ਵੀ ਸਿਖਾਇਆ ਹੈ ਜੇ ਜਿਸ ਦੀਆਂ ਦੋ ਬਤੰਗਾ ਵੱਡੀਆਂ ਗਈਆਂ ਉਹ ਕੰਪੀਟੀਸ਼ਨ ਚੋਂ ਬਾਹਰ ਆਏਗਾ ਸਾਡੇ ਲਈ ਸਭ ਤੋਂ ਵੱਡੀ ਚੀਜ਼ ਬਚਾਓ ਵੀ ਬਹੁਤ ਵੱਡਾ ਇੱਕ ਮੈਨਾ ਰੱਖਦੀ ਹੈ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬਹਤਾਵੇ ਔਰ ਬਹੁਤ ਸਾਰੇ ਲਾਲਚ ਆਉਂਦੇ ਆ ਜਿਸ ਦੇ ਨਾਲ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ ਚਾਇਨਾ ਡੋਰ ਇੱਕ ਬਹੁਤ ਵੱਡਾ ਲਾਲਚ ਦਿੱਤਾ ਜਾ ਰਿਹਾ ਜਿਸ ਦੇ ਨਾਲ ਬਹੁਤ ਵੱਡਾ ਖੂਨੀ ਖੇਡ ਵੀ ਰਚਿਆ ਜਾ ਰਿਹਾ ਹੈ ਜਿੰਨੇ ਬੱਚਿਆਂ ਨੇ ਅੱਜ ਸਰ 30 ਤੋਂ 35 ਬੱਚਿਆਂ ਨੇ ਪਾਰਟਿਸਪੇਟ ਕੀਤਾ ਜਿੰਨਾਂ ਵਿੱਚੋਂ ਤਿੰਨ ਬੱਚੇ ਅਸੀਂ ਕੰਪੀਟੀਸ਼ਨ ਦੇ ਵਿੱਚ ਜਿਹੜੇ ਆ winner ਅਨਾਉਂਸ ਕੀਤੇ ਆ ਫਸਟ ਸੈਕੰਡ ਔਰ ਥਰਡ ਤਾਂ ਉਹਨਾਂ ਵਿੱਚੋਂ ਇੱਕ ਸਰਪ੍ਰਾਈਜ਼ ਵੀ ਕੱਢਿਆ ਆ ਬਹੁਤ ਹੀ ਛੋਟੀ ਉਮਰ ਦਾ ਬੱਚਾ ਬਹੁਤ ਹੀ ਛੋਟੀ ਹਾਈਟ ਦਾ ਬੱਚਾ ਉਸ ਨੇ ਵੀ ਬਹੁਤ ਅੱਛਾ ਜਜ਼ਬਾ ਦਿਖਾਇਆ ਔਰ ਉਸਨੂੰ ਵੀ ਅਸੀਂ ਕਾਫੀ ਅੱਛਾ ਰਿਸਪੌਂਸ ਦਿੱਤਾ ਤਾਂ ਜੋ ਬੱਚੇ ਅੱਗੇ ਤੋਂ ਕੰਪੀਟੀਸ਼ਨਾਂ ਦੇ ਵਿੱਚ ਜਲਦੀ ਤੋਂ ਜਲਦੀ ਉਤਰ ਕੇ ਪੰਜਾਬ ਦਾ ਵੀ ਨਾਮ ਰੋਸ਼ਨ ਕਰਨ ਔਰ ਅੱਗੇ ਆ ਸਰ ਅੱਗੇ ਦਾ ਵੀ ਤੁਸੀਂ ਇਸ ਤਰ੍ਹਾਂ ਦੇ ਕਪੀ ਦੇ ਇਸ ਤਰ੍ਹਾਂ ਦੇ ਕੰਪੀਟੀਸ਼ਨ ਅਲਾਈయన్స్ ਕਲੱਬ ਦੇ ਦੁਆਰਾ ਬਹੁਤ ਸਾਰੇ ਔਰ ਹੋਰ ਤਰ੍ਹਾਂ ਦੇ ਵੀ ਕਰਵਾਏ ਜਾ ਰਹੇ ਆ ਅਲਾਈయన్స్ ਕਲੱਬ ਹਮੇਸ਼ਾ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਇੰਡੀਆ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਬਹੁਤ ਹੀ ਅੱਗੇ ਬਹੁਤ ਅੱਛੇ ਉਪਰਾਲੇ ਕਰਦਾ ਚੱਲਾ ਜਾ ਰਿਹਾ ਹੈ ਅਸੀਂ ਇਸ ਤਰ੍ਹਾਂ ਦੇ ਅਕਸਰ ਕੰਪੀਟੀਸ਼ਨਸ ਹੋਰ ਬਹੁਤ ਸਾਰੀਆਂ ਸਵਾਵਾਂ ਜਿਵੇਂ ਕਿ ਲਾਸਟ ਵਾਰ ਅਸੀਂ ਇੱਕ ਹੈਂਡੀਕੈਪਸ ਔਰ ਬਾਕੀਆਂ ਦੇ ਵਾਸਤੇ ਅਸੀਂ ਕੈਂਪ ਆਫ ਗਰਾਉਂਡ ਅਜ ਕੀਤਾ ਸੀ ਜਿਸ ਦੇ ਵਿੱਚ 30 ਲੱਖ ਤੋਂ ਜ਼ਿਆਦਾ ਦਾ ਸਮਾਨ ਅਸੀਂ ਡਿਸਟ੍ਰਿਬਿਊਟ ਕੀਤਾ ਤਾਂ ਅਲਾਈਅੰਸ ਕਲੱਬ ਦਾ ਵੀ ਬਹੁਤ ਸਾਥ ਰਿਹਾ ਹੈ ਸੋ ਥੈਂਕ ਯੂ ਮਿਸਟਰ ਸੋਮ ਪਤਾੰਗ ਮੁਕਾਬਲੇ ਆ ਜੀ ਉਹ ਅਰਵਿੰਦ ਨਗਰ ਵਿਕਾਸ ਕਮੇਟੀ ਤੇ ਅਲਾਈਅੰਸ ਕਲੱਬ ਕੋਟ ਕਪੂਰੀ ਦੇ ਅਕੋਰਡਿੰਗ ਪੂਰਾ ਦੇ ਸਿਟੀ ਰੇਸ ਸਾਂਝੇ ਪ੍ਰੋਗਰਾਮ ਦੇ ਤਹਿਤ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਉਸ ਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਸਾਡਾ ਅਜੰਡਾ ਰਿਹਾ ਹੈਗਾ ਉਹ ਇਹਨੂੰ ਅਸੀਂ ਚਾਈਨਾ ਡੋਰ ਨੂੰ ਲੈ ਕੇ ਰਿਹਾ ਕਿ ਚਾਈਨਾ ਡੋਰ ਐਸੋ ਮੁਕਾਬਲਿਆਂ ਦੇ ਵਿੱਚ ਬਿਲਕੁਲ ਵੀ ਨਹੀਂ ਵਰਤੀ ਗਈ ਕਿਉਂਕਿ ਇਹ ਜਿਹੜੀ ਚਾਈਨਾ ਡੋਰ ਆ ਇਹ ਇੱਕ ਖੂਨੀ ਡੋਰ ਆ ਅਸੀਂ ਇਹਨੂੰ ਖੂਨੀ ਡੋਰ ਕਹਾਂ ਤੋਂ ਬੁਲਾਉਂਦੇ ਆ ਖੂਨੀ ਡੋਰ ਤਾਂ ਬੁਲਾਉਂਦੇ ਆ ਕਿਉਂਕਿ ਇਹ ਬਹੁਤ ਸਾਰੇ ਆਮ ਕਰਕੇ ਅਸੀਂ ਦੇਖਦੇ ਆ ਕਿ ਬਹੁਤ ਸਾਰੇ ਇਹਨਾਂ ਦਿਨਾਂ ਦੇ ਵਿੱਚ ਹਾਦਸੇ ਹੁੰਦੇ ਆ ਕਿਸੇ ਦੇ ਗਲ ਕੱਟੇ ਜਾਂਦੇ ਆ ਕਿਸੇ ਦੇ ਸਿਰ ਤੇ ਵੱਜਦੀ ਆ ਕਿਸੇ ਦੇ ਮੱਥੇ ਤੇ ਕਿਸੇ ਦੇ ਪੱਟਾਂ ਤੇ ਤੇ ਬਹੁਤ ਸਾਰੇ ਹਾਦਸੇ ਹੁੰਦੇ ਆ ਤੇ ਪਲਾਸਟਿਕ ਡੋਰ ਹੋਣ ਦੇ ਨਾਤੇ ਇਹਨਾਂ ਦਾ ਪੰਛੀ ਪੰਛੀਆਂ ਨਾਲ ਵੀ ਇਹ ਰਵੇ ਚੁਣ ਸਾਨਾ ਹੁੰਦਾ ਕਿ ਪੰਛੀ ਵੀ ਵੱਡੇ ਜਾਂਦੇ ਉਹਨਾਂ ਦੀ ਵੀ ਮੋਤਾ ਹੁੰਦੀ ਆ ਤੇ ਇਸ ਕੰਪੀਟੀਸ਼ਨ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਚਾਈਨਾ ਡੋਰ ਨੂੰ ਬੈਨ ਕੀਤਾ ਗਿਆ ਹੈਗਾ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਬੜਾ ਸ਼ੁਕਸ਼ਾਂਤੀ ਦੇ ਨਾਲ ਬੜੇ ਧੂਮਤਾਂ ਨਾਲ ਮਨਾਇਆ ਗਿਆ ਹੈਗਾ ਤਕਰੀਬਨ 30 ਤੋਂ 35 ਬੱਚਿਆਂ ਨੇ ਇਸ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿੱਤਾ ਹੈਗਾ ਤੇ ਸਾਰੇ ਵਿਕਾਸ ਕਮੇਟੀ ਦੇ ਜਿਹੜੇ ਮੈਂਬਰ ਅਲਾਈਅੰਸ ਕਲੱਬ ਦੇ ਮੈਂਬਰ ਉਹ ਮੌਜੂਦ ਰਿਹਾ ਬਹੁਤ ਬਹੁਤ ਧੰਨਵਾਦ ਪੰਜਾਬ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂਗੇ ਆ ਕਿ ਤੁਸੀਂ ਪਤੰਗਾ ਜਰੂਰ ਉਡਾਓ ਬਟ ਵਿਦਆਊਟ ਐਨੀ ਚਾਇਨਾ ਟਾਉ ਚਾਇਨਾ ਡੋਰ ਦਾ ਜਿਹੜਾ ਹੈਗਾ ਵਰਤੋਂ ਆ ਪੂਰੀ ਤਰ੍ਹਾਂ ਬੈਨ ਹੋਣੀ ਚਾਹੀਦੀ ਆ ਕੱਲੀਆਂ ਸਰਕਾਰਾਂ ਨਹੀਂ ਇਹਦੇ ਵਿੱਚ ਮਤਲਬ ਇਹਦੇ ਕੱਲਾ ਜ਼ੋਰ ਲਾ ਸਕਦੀ ਆ ਸਾਡੀ ਵੀ ਇੱਕ ਮੁੱਢਲੀ ਜਾਣ ਮਤਲਬ ਬੰਦੀ ਹੈਗੀ ਹੈ ਜ਼ਿੰਮੇਵਾਰੀ ਕਿ ਇਹਨੂੰ ਚ ਪੂਰੀ ਤਰ੍ਹਾਂ ਜਿਹੜਾ ਹੈਗਾ ਬੱਚਿਆਂ ਨੂੰ ਉਸ ਤੋਂ ਅਵੇਅਰ ਕਰੋ ਮਾਪੇ ਦਾ ਵੀ ਫਰਜ਼ ਬੰਦਾ ਹੈ ਕਿ ਬੱਚਿਆਂ ਨੂੰ ਚਾਇਨਾ ਡੋਰ ਨਾ ਦੇ ਬਿਲਕੁਲ ਮਾਪਿਓ ਦਾ ਤਾਂ ਪਹਿਲੇ ਦਿਨ ਤੋਂ ਹੀ ਫਰਜ਼ ਬੰਦਾ ਹੈਗਾ ਫਸਟ ਜਿਹੜਾ ਫਰਜ਼ ਆ ਮਾਪਿਓ ਦਾ ਹੀ ਆ ਅਗਰ ਕਿਸੇ ਦੁਕਾਨ ਤੋਂ ਚਾਈਨਾ ਡੋਰ ਮਿਲਦੀ ਵੀ ਆ ਤਾਂ ਬੱਚਿਆਂ ਨੂੰ ਸਮਝਾਣ ਕਿ ਬੇਟਾ ਇਹ ਚਾਈਨਾ ਡੋਰ ਐ ਨਹੀਂ ਖਰੀਦਣੀ ਅਗਰ ਮਾਪਿਓ ਖਰੀਦਣ ਜਾਂਦੇ ਨੇ ਕਿ ਮਾਪਿਓ ਵੀ ਉਸ ਚਾਈਨਾ ਡੋਰ ਨੂੰ ਜਿਹੜਾ ਇਹ ਬਿਲਕੁਲ ਵੀ ਨਾ ਖਰੀਦਣ ਤਾਂ ਜੋ ਮਾਰਕੀਟ ਦੇ ਵਿੱਚ ਉਹ ਆਈ ਨਾ ਪਾਵੇ ਦੇਖੋ ਜੀ ਇਹ ਮੈਂ ਤਾਂ ਇਹ ਕਹੂੰਗਾ ਸਰਕਾਰ ਨੇ ਬਹੁਤ ਵੇਸ ਤੇ ਸਖਤੀ ਕੀਤੀ ਹੈਗੀ ਆ ਤਾਂ ਸਖਤੀ ਦਾ ਅੱਜ ਜਿਹੜਾ ਹੈਗਾ ਪੂਰੇ ਪੰਜਾਬ ਵਿੱਚ ਦੇਖਿਆ ਵੀ ਕਿਹਾ ਹੈਗਾ ਕਿ ਚਾਈਨਾ ਡੋਰ ਬਹੁਤ ਘੱਟ ਵਰਤੀ ਗਈ ਆ ਪਰ ਕੁਝ ਦੁਕਾਨਦਾਰ ਹੈਗਾ ਜਿਹੜਾ ਲੁਕ ਛੁਪ ਕੇ ਵਿੱਚ ਦੇ ਉਹਦੇ ਵਿੱਚ ਮੈਂ ਕਹਿੰਦਾ ਦੁਕਾਨਦਾਰਾਂ ਦੀ ਗਲਤੀ ਨਹੀਂ ਹੈਗੀ ਮਾਂ ਵੀ ਉਹਦੀ ਗਲਤੀ ਆ ਕਿਉਂਕਿ ਅਗਰ ਮਾਂ ਪੇ ਉਸ ਟੈਨਡਰ ਨੂੰ ਖਰੀਦੇ ਨਹੀਂ ਨਾ ਤਾਂ ਉਹ बिकੂਗੀ ਨਹੀਂ ਗਵਰਨਮੈਂਟ ਕਲੈਕਟ ਕਰ ਸਕਦੇ ਆ ਮਿਸਟਰ ਗੁਰਪ੍ਰੀਤ ਸਿੰਘ ਜਿਹੜਾ ਅੱਜ ਖੇਡ ਮਕਾਬਲੇ ਹੋਇਆ ਪਤੰਗਾ ਦੇ ਉਹਦੇ ਵਿੱਚ ਤੁਹਾਨੂੰ ਪਸੰਦ ਨਾ ਕੀ ਕਿਹਾ ਜਾਵੇ ਕਹਿਣਾ ਤਾਂ ਜੀ ਆਏ ਬਸ ਫਸਟ ਦਾ ਮਿਲਿਆ ਬਹੁਤ ਵਧੀਆ ਲੱਗ ਰਿਹਾ ਸਾਰੇ ਮਿਊਜ਼ਿਕਸ਼ਨ ਲੈ ਕੇ ਨਾ ਜਾਉਂਗੇ ਬੱਚਿਆਂ ਨੂੰ ਚਾਈਨਾ ਡੋਰ ਵਰਤਣੀ ਚਾਹੀਦੀ ਹੈ ਚਾਈਨਾ ਡੋਰ ਨਹੀਂ ਵਰਤਦੇ ਜੋ ਬਹੁਤ ਹੈ ਹਾਨੀਕਾਰਕ ਬੰਦੇ ਲੋਕਾਂ ਆਸ ਤੇ ਬਹੁਤ ਹੈ ਦੇਖੀ ਅੱਧੀ ਕਿੰਨਾ ਜੀ ਲੋਕਾਂ ਨੂੰ ਦਰਦ ਨਾ ਵੱਢੀਆਂ ਹਾਂ ਪੈਰ ਵੱਡੇ ਜਾਂਦੇ ਚੱਲ ਜੂ ਉਧਰ ਇੰਡੀਆ ਡੋਰ ਵਰਤੋ ਬਹੁਤ ਵਧੀਆ ਜੀ ਚਾਈਨਿਸ ਡੋਰ ਨੂੰ ਰਾਮਾ ਕਰ ਦਿੰਦੀ ਹੈ ਡੋਰ ਚਾਈਨਾ ਡੋਰ ਨਾਲ ਬੱਚੇ ਮਰਦੇ ਆ ਉਹਨਾਂ ਵਾਸਤੇ ਚਾਈਨਾ ਡੋਰ ਤੇ ਆਈ ਨਾਰੇ ਪਿਆਰੇ ਉਹਨਾਂ ਵਾਸਤੇ ਚਾਈਨਿਸ ਡੋਰ ਲੱਕੋ ਚਾਈਨਿਸ ਡੋਰ ਮਾਪੇ ਬਾਪੂ ਇਵੈਂਟ ਕਰਵਾਇਆ ਗਿਆ ਕਿ ਐਸੇ ਚਾਈਨਾ ਡੋਰ ਦੇ ਵਾਸਤੇ ਮਾਪੇ ਚਾਈਨਿਸ ਡੋਰ ਕੀ ਬਾਪਾ ਕੋ ਬਸ ਇਹੀ ਸਮਝਾਉਣਾ ਚਾਹੁੰਦੇ ਆ ਕਿ ਆਪਣੇ ਬੱਚੇ ਨਾਲ ਵੇਖੋ ਕਿ ਜਾਂ ਤਾਂ ਉਹ ਪਤੰਗਾ ਡਾਉਣ ਤੋਂ ਜੇ ਉਹਨੂੰ ਡਾਂ ਦੇ ਰਹੇ ਹੋ ਤਾਂ ਫਿਰ ਉਹਨੂੰ ਕਹੋ ਕਿ ਇੰਡੀਅਨ ਡੋਰ ਨਾਲ ਹੀ ਡਾਣੀ ਆ ਇੱਕ ਜੋ ਬੱਚੇ ਤੀਸਰੀ ਮੰਜ਼ਲ ਤੇ ਜਾਂ ਦੂਜੀ ਮੰਜ਼ਲ ਤੇ ਚੜ ਕੇ ਨਿਕਦੇ ਆ ਸੱਤ ਅੱਧੇ ਵਜੇ ਆ ਉਨਾ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਥੇ ਬਰਾ ਲੜਾ ਨਹੀਂ ਚਾਹੀਦੀ ਉਹਨਾਂ ਵਾਸਤੇ ਕਹਿਣੀ ਚਾਹੀਦੀ ਇੱਕ ਜੇ ਤੁਸੀਂ ਡਾ ਰਹੇ ਆ ਤਾਂ ਆਪਣੇ ਤੋਂ ਕੋਈ ਐ ਵੱਡੇ ਨੂੰ ਆਪਦੇ ਨਾਲ ਰੱਖੋ ਜਾਂ ਫਿਰ ਤੁਸੀਂ ਜੇ ਤੁਸੀਂ ਘਰੇ ਇਕੱਲੇ ਹੋ ਤਾਂ ਫਿਰ ਤੁਸੀਂ ਕੰਕ ਤੇ نیچے ਡਾਲੋ ਐ ਕਿ ਜਿੱਥੇ ਜੇ ਤੁਸੀਂ ਡੈਗ ਵੀ ਜਾਓ ਤਾਂ ਤੁਹਾਨੂੰ ਚੋਟ ਨਾ ਲੱਗੇ ਕਿੰਨੇ ਮਿੰਟ ਇੱਕ ਮਿੰਟ ਲੱਗੇਗਾ